ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਤੁਸੀਂ ਦੇਖ ਰਹੇ ਹੋ ਮੇਰਾ YouTube channel Ali jantar mantar tantar। ਔਰ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਦੰਦ ਜਾੜ ਦਰਦ ਤੇ ਦੰਦ ਦਾ ਕੀੜਾ ਮਾਰਨ ਵਾਸਤੇ ਮੰਤਰ। ਮੰਤਰ ਆ, ਓਮ ਨਮੋ ਆਦੇਸ਼ ਗੁਰੂ ਕੋ, ਵਨ ਮੇਂ ਵਿਆਈ ਅੰਜਨੀ, ਜਿਨ ਜਾਇਆ ਹਨੂਮੰਤ, ਕੀੜਾ ਮਕੌੜਾ ਮਾਕੜਾ, ਇਹ ਤੀਨੋਂ ਕਰੇ ਭਸਮੰਤ। ਗੁਰੂ ਗੋਰਖਨਾਥ ਕੀ ਸ਼ਕਤੀ, ਮੇਰੀ ਭਗਤੀ, ਫੁਰੋ ਮੰਤਰ ਈਸ਼ਵਰ ਵਾਚਾ। ਫੇਰ ਸੁਣ ਲਓ, ਓਮ ਨਮੋ ਆਦੇਸ਼ ਗੁਰੂ ਕੋ, ਵਨ ਮੇਂ ਵਿਆਈ ਅੰਜਨੀ, ਜਿਨ ਜਾਇਆ ਹਨੂਮੰਤ, ਕੀੜਾ ਮਕੌੜਾ ਮੱਕੜਾ, ਇਹ ਤੀਨੋਂ ਕਰੇ ਭਸਮੰਤ। ਗੁਰੂ ਗੋਰਖਨਾਥ ਕੀ ਸ਼ਕਤੀ, ਮੇਰੀ ਭਗਤੀ, ਫੁਰੋ ਮੰਤਰ ਈਸ਼ਵਰ ਵਾਚਾ। ਹੋਲੀ ਜਾਂ ਦੀਵਾਲੀ ਜਾਂ ਗ੍ਰਹਿਣ ਵਿੱਚ 2007 ਵਾਰ ਜਪ ਕੇ ਸਿੱਧ ਕਰ ਲਓ ਮੰਤਰ। ਨਾਲੇ ਹਵਨ ਸਮੱਗਰੀ ਨੂੰ ਘਿਓ ਦੇ ਵਿੱਚ ਮਿਲਾ ਕੇ ਹਵਨ ਕਰਦੇ ਰਹੋ। ਫਿਰ ਇਹ ਮੰਤਰ ਪੂਰੀ, ਜਦੋਂ ਤੁਸੀਂ 2007 ਵਾਰ ਜਪ ਲਿਆ, ਉਸ ਤੋਂ ਬਾਅਦ ਤੁਸੀਂ ਇੱਕ ਮਾਲਾ 108 ਮਣਕੇ ਦੀ ਹੱਥ 'ਚ ਫੜ ਕੇ ਇੱਕ ਹੱਥ ਨਾਲ ਆਹੂਤੀ ਦਿੰਦੇ ਰਹਿਣਾ ਤੇ ਥੋੜ੍ਹਾ ਥੋੜ੍ਹਾ ਘਿਓ ਪਾਉਂਦੇ ਰਹਿਣਾ, ਮੰਤਰ ਪੂਰੀ ਤਰ੍ਹਾਂ ਸਿੱਧ ਹੋ ਜਾਊਗਾ। ਹਵਨ ਜਿੰਨਾ ਚਿਰ ਤੁਹਾਡਾ ਗ੍ਰਹਿਣ ਚੱਲੇ, ਓਨਾ ਚਿਰ ਤੁਹਾਡਾ ਮੰਤਰ ਜਪ ਚੱਲੇ। ਜੇ ਮੰਤਰ ਜਪ ਹੋ ਚੁੱਕਾ ਵਾ ਪੂਰਾ, ਤਾਂ ਫਿਰ ਤੁਸੀਂ ਹਵਨ ਵੀ ਕਰ ਸਕਦੇ ਹੋ, ਨਹੀਂ ਤਾਂ ਉਹ ਗ੍ਰਹਿਣ ਤੋਂ ਬਾਅਦ ਵੀ ਕਰ ਸਕਦੇ ਹੋ, ਪਰ ਫੌਰਨ ਨਹੀਂ ਕਰਨਾ। ਫਿਰ ਸਾਰੀ ਜ਼ਿੰਦਗੀ ਜਿਹਦੀ ਦਾੜ੍ਹ ਤੋਂ ਠਾਕ ਦਿਓਗੇ, ਕਦੀ ਵੀ ਉਹ 'ਚ ਕੀੜਾ ਦੁਬਾਰਾ ਨਹੀਂ ਲੱਗੂ। ਔਰ ਤੁਹਾਡੇ ਮੰਤਰ ਪੜ੍ਹਨ ਤੋਂ ਬਾਅਦ ਜਦੋਂ ਮਰੀਜ਼ ਨੂੰ ਤੁਸੀਂ ਪੁੱਛੋਗੇ, ਉਹਦਾ ਬਿਲਕੁਲ ਦਰਦ ਖਤਮ ਹੋ ਚੁੱਕਾ ਹੋਊਗਾ। ਐਡਾ ਜ਼ਿਆਦਾ ਮੰਤਰ ਹੈ। ਹਵਨ ਕਰਦੇ ਰਹੋ, ਫਿਰ ਹਵਨ ਕਰੋ, ਹਵਨ ਕਰਨ ਨਾਲ ਪੂਰੀ ਤਰ੍ਹਾਂ ਸਿੱਧ ਹੋ ਜਾਂਦਾ। ਫਿਰ ਕਿਸੇ ਦੇ ਵੀ ਦੰਦ ਦਾੜ੍ਹ ਦੇ ਵਿੱਚ ਦਰਦ ਹੋਵੇ ਤਾਂ ਉਸ ਤੇ 31 ਵਾਰ ਮੰਤਰ ਜਪ ਕਰੋ, ਫੂਕ ਮਾਰ ਦਿਓ, ਮੂੰਹ ਖੁਲ੍ਹਾ ਕੇ ਕੀੜੇ ਵਾਲੇ ਦੰਦ ਜਾੜ ਤੇ ਪੂਰੀ ਤਰ੍ਹਾਂ ਕੀੜਾ ਮਰ ਜਾਵੇਗਾ ਇੱਕੋ ਵਾਰੀ ਨਾਲ ਹੀ, ਨਾਲ ਉਸੇ ਵਕਤ ਦਰਦ ਖਤਮ ਹੋ ਜਾਵੇਗਾ। ਅਜਮਾਇਸ਼ੀ ਹੈ, ਬਿਲਕੁਲ ਕਰਕੇ ਦੇਖੋ। ਦੋਸਤੋ, ਜੇ ਚੰਗਾ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਿਹੜੇ ਵੀ ਭੈਣ ਭਰਾ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਇਹਨਾਂ ਨੂੰ ਮਿਲ ਸਕੇ। ਦੋਸਤੋ, 500 ਪੇਜ ਦਾ ਗ੍ਰੰਥ ਤਿਆਰ ਆ। ਮੈਂ ਤੁਹਾਨੂੰ ਹਰ ਵਾਰੀ ਕਹਿਣਾ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਫਸਟ ਪਾਰਟ ਤਿਆਰ ਹੈ ਇਹਦਾ। ਜੇ ਕੋਈ ਲੈਣਾ ਚਾਹਵੇ, 170 ਮੰਤਰ ਨੇ, ਵਿਧੀਵਤ ਆ, ਹਰ ਚੀਜ਼ ਵਿਧੀ ਨਾਲ ਸਮਝਾਈ, ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਇਹਨੂੰ ਪੜ੍ਹ ਕੇ ਇਹ ਤੋਂ ਫਾਇਦਾ ਲੈ ਸਕਦਾ, ਪਰ ਗੁਰੂ ਬਣਾਉਣਾ ਸ਼ਰਤ ਹੁੰਦੀ ਆ, ਗੁਰੂ ਦੀ ਆਗਿਆ ਜ਼ਰੂਰੀ ਹੁੰਦੀ ਹੈ। ਇਹ ਸਾਡਾ ਐਡਰੈਸ ਆ। ਅਸੀਂ ਮੰਗਲਵਾਰ ਤੇ ਵੀਰਵਾਰ ਸੰਗਤ 'ਚ ਬੈਠਦੇ ਹਾਂ ਸੰਗਤ ਦੇ ਦੁੱਖ ਸੁਣਨ ਵਾਸਤੇ। ਜੇ ਤੁਸੀਂ ਆਉਣਾ ਹੋਵੇ, ਕੋਈ ਮਸ਼ਵਰਾ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਆਉਣ ਤੋਂ ਪਹਿਲਾਂ ਆਉਣ ਦਾ ਤਰੀਕਾ ਤੁਸੀਂ WhatsApp ਤੇ ਪੁੱਛ ਲਿਓ ਕਿ ਬਾਬਾ ਜੀ ਕਿਸ ਤਰ੍ਹਾਂ ਆਉਣਾ ਹੈ, ਕਿ ਅਸੀਂ ਆਹ ਚੀਜ਼ ਪੁੱਛਣੀ ਹੈ। ਬਾਬਾ ਅਲੀ ਖਾਨ ਚਿਸ਼ਤੀ ਮੇਰਾ ਨਾਮ ਹੈ। ਨਿਜ਼ਾਮੀ ਚਿਸ਼ਤੀ ਦਰਬਾਰ ਹੈ, ਜੋ ਹੈ ਆਪਣਾ ਕੈਂਪ ਕੱਪੜਾ ਮਾਰਕੀਟ, ਕੈਂਪ ਇੱਕ ਮੁਹੱਲਾ, ਉਹਦੇ ਵਿੱਚ ਕੱਪੜਾ ਮਾਰਕੀਟ ਬਹੁਤ ਮਸ਼ਹੂਰ ਹੈ। ਉਹਦੇ 'ਚ ਇੱਕ ਪਾਣੀ ਦੀ ਟੈਂਕੀ ਹੈ। ਕੈਂਪ ਕੱਪੜਾ ਮਾਰਕੀਟ, ਪਾਣੀ ਵਾਲੀ ਟੈਂਕੀ ਕੋਲ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ, ਨਾਨਕ ਨਗਰੀ ਦੇ ਵਿੱਚ ਬਾਬਾ ਅਲੀ ਖਾਨ ਚਿਸ਼ਤੀ ਦਾ ਦਰਬਾਰ ਜਾਂ ਨਿਜ਼ਾਮੀ ਚਿਸ਼ਤੀ ਦਰਬਾਰ। ਆਹ ਮੇਰਾ ਨੰਬਰ ਹੈ, WhatsApp ਤੇ ਜੇ ਰਾਬਤਾ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਮੈਸੇਜ, ਵੌਇਸ ਮੈਸੇਜ ਕਰ ਦਿਆ ਕਰੋ। ਜੇ ਐਡਰੈਸ ਲੈਣਾ ਹੋਵੇ ਤਾਂ ਇਕੱਲਾ ਐਡਰੈਸ ਲਿਖ ਦਿਆ ਕਰੋ, ਅਸੀਂ ਐਡਰੈਸ ਪੂਰਾ ਕਾਮਿਲ ਦੇ ਦਾਂਗੇ। ਦੋਸਤੋ, ਜੇ ਕਿਸੇ ਨੇ ਗ੍ਰੰਥ ਲੈਣਾ ਹੋਵੇ ਤਾਂ ਮੈਨੂੰ ਜ਼ਰੂਰ ਦੱਸ ਦਿਓ, WhatsApp ਤੇ ਪੁੱਛ ਲਿਓ ਕਿ ਕਿੰਨੀ ਭੇਟਾ ਵਾ ਇਸ ਗ੍ਰੰਥ ਦੀ, ਤੇ ਓਨੀ ਤੁਸੀਂ ਗੂਗਲ ਪੇ ਸਾਨੂੰ ਕਰੋਗੇ ਤੇ ਆਪਦਾ ਐਡਰੈਸ ਦੇਵੋਗੇ ਤੇ ਤੁਹਾਡੇ ਘਰੇ ਹੀ ਗ੍ਰੰਥ ਇਹ ਪਹੁੰਚ ਜਾਊਗਾ। 500 ਪੇਜ ਦਾ ਗ੍ਰੰਥ ਹੈ ਔਰ ਇਹਦੇ 'ਚ 170 ਮੰਤਰ ਹੈ। ਕਿਸੇ ਗੁਰੂ ਨੂੰ ਅਸੀਂ ਧਾਰਨ ਕਰਦੇ ਹਾਂ ਤਾਂ ਗੁਰੂ ਸਾਨੂੰ ਵੱਧ ਤੋਂ ਵੱਧ ਕਿੰਨੀਆਂ ਕਲਾਮਾਂ ਦੇ ਦੇਗਾ? 30-40 ਕਲਾਮਾਂ, ਇਸ ਤੋਂ ਵੱਧ ਨਹੀਂ। ਤੇ ਕਿੰਨੀਆਂ ਕੁ ਕਿਰਿਆਵਾਂ ਦੱਸ ਦੇਗਾ? ਇੰਨੀਆਂ ਕੁ, ਕਿਉਂਕਿ ਉਹਦੇ ਕੋਲ ਹੁੰਦੀਆਂ ਇੰਨੀਆਂ ਕੁ। ਜੇ ਜ਼ਿਆਦਾ ਹੋਣ ਤਾਂ ਕੋਈ ਚੀਜ਼ ਗੁਣ ਦਿੰਦਾ ਵੀ ਨਹੀਂ ਗੁਰੂ, ਪਰ ਇਹਦੇ ਵਿੱਚ ਤੁਹਾਨੂੰ ਉਹ ਤਮਾਮ ਸਿੱਧੀਆਂ ਮਿਲ ਜਾਣਗੀਆਂ ਜਿਹੜੀਆਂ ਤੁਹਾਨੂੰ ਤਲਬ ਆ, ਤੇ ਬਾਕੀ ਰਹਿੰਦੀਆਂ ਦੀ 501 ਤੋਂ ਲੈ ਕੇ 1000 ਪੇਜ ਤੱਕ ਜਿਹੜਾ ਮੰਤਰ ਗ੍ਰੰਥ ਤਿਆਰ ਹੋ ਰਿਹਾ, ਉਹਦੇ 'ਚ ਮਿਲ ਜੂ। ਦੋਸਤੋ, ਇਹ ਆ 500 ਪੇਜ ਦਾ ਗ੍ਰੰਥ। ਹਾਂ, ਜੇ ਕੋਈ ਪੂਰਾ ਗ੍ਰੰਥ ਨਹੀਂ ਲੈ ਸਕਦਾ, ਉਹਨੂੰ ਹਦੀਆ ਜ਼ਿਆਦਾ ਲੱਗਦਾ, ਤੇ ਅਸੀਂ 100-100 ਪੇਜ ਦੇ ਵੀ ਗ੍ਰੰਥ ਬਣਾਏ ਆ। ਜਿਵੇਂ ਇੱਕ ਪੇਜ ਤੋਂ ਲੈ ਕੇ 100 ਪੇਜ ਤੱਕ, ਇੱਥੋਂ ਤੱਕ ਸਮਝ ਲਓ ਕਿ ਇਹ ਗ੍ਰੰਥ ਬਣਿਆ ਹੋਇਆ। ਜਿਵੇਂ ਆਹ 100 ਪੇਜ ਹੋ ਗਿਆ, 100 ਪੇਜ ਤੱਕ ਇੱਕ ਗ੍ਰੰਥ ਬਣਾਤਾ। ਜਿਹੜਾ ਪੂਰਾ ਨਹੀਂ ਲੈ ਸਕਦਾ, 100 ਤੋਂ ਦੂਜਾ 200 ਪੇਜ, 200 ਤੋਂ 300 ਪੇਜ, 300 ਤੋਂ 400 ਪੇਜ, 400 ਤੋਂ 500 ਔਰ 500 ਤੋਂ 600, ਇਸ ਤਰ੍ਹਾਂ ਚੱਲਣਗੇ ਆਪਣੇ ਗ੍ਰੰਥ। ਇਹ 10 ਪਾਰਟ 'ਚ ਵੀ ਬਣੂਗਾ, ਦੋ ਪਾਰਟ 'ਚ ਵੀ ਬਣੂਗਾ। ਜਿਹੜਾ ਇਕੱਠਾ ਲੈਣਾ ਚਾਹਵੇ, 1000 ਪੇਜ ਦਾ ਵੀ ਮਿਲੂਗਾ ਇੱਕ ਟਾਈਮ ਤੇ ਉਹਨੂੰ। ਹਜੇ ਇੰਨਾ ਬਣਿਆ ਵਾ, ਜਿੰਨੀਆਂ ਕੁ ਕਾਲੀਆਂ ਲਾਈਨਾਂ ਦਿਸਦੀਆਂ ਤੁਹਾਨੂੰ। ਠੀਕ ਹੈ ਜੀ। ਚਲੋ ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ।